ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇਕੇ, ਜ਼ਿਲ੍ਹਾ ਇਹਨੂੰ ਮੋਗਾ ਪੈਂਦਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਪਸ਼ੂ ਵਿਖਾਉਣੇ ਆ ਜਮਾਂ ਜਾਇਜ਼ ਮੁੱਲ ਦੇ, ਇੱਕ ਤਾਜੀ ਸੂਈ ਵਹਿੜ ਤੇ ਇੱਕ ਸੂਣ ਨੂੰ ਤਿਆਰ। ਦੋ ਵੱਡੀਆਂ ਵਹਿੜਾਂ, ਦੋਵੇਂ ਚੰਗੇ ਦੁੱਧ ਵਾਲੀਆਂ, ਮੁੱਲ ਜਮਾਂ ਜਾਇਜ਼ ਹੋਣਗੇ। ਸੀਲ ਸਾਊ ਫੁੱਲ ਆ ਬਾਈ ਕਹਿੰਦਾ, ਭਾਵੇਂ ਅਗਲਾ ਜਵਾਕ ਲਿਆਵੇ ਤੇ ਸੂਈ ਸਵਾਈ ਦੀ ਭਾਵੇਂ ਦੋ ਟਾਈਮ ਤਿੰਨ ਟਾਈਮ ਚਵਾਈ ਕਰ ਲੇ। ਤੇ ਆ ਵੀ ਫੁੱਲ ਹੀ ਸੀਲ ਆ, ਇਹ ਗੱਭਣ ਆ, ਸੂਣ ਨੂੰ ਤਿਆਰ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ?
ਨਾਮ ਬਾਈ ਜੀ ਬੇਅੰਤ ਸਿੰਘ ਜੀ, ਪਿੰਡ ਕਾਲੇਕੇ ਜੀ, ਤਹਿਸੀਲ ਬਾਘਾ ਪੁਰਾਣਾ ਜੀ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਦਈਏ।
9914565058 ਜੀ, 9914565058 ਜੀ।
ਕਿੰਨਵਾਂ ਸੂਆ ਬਾਈ?
ਸੂਆ ਵੀਰੇ ਇਹ ਪਹਿਲਾ ਸੂਈ ਆ, ਮੂੰਹ ਤੋਂ ਚਾਰ ਦੰਦ ਆ।
ਚੌਗੀ।
ਹਾਂ, ਇਹ ਰਾਤ ਦੀ ਸੂਈ ਆ, ਆਪਣੇ ਕੋਲੇ ਸੁਬਾਹ ਹੀ ਆਈ ਆ ਜੀ। ਹਾਂਜੀ।
ਜੇਰ ਪੈ ਗਈ?
ਹਾਂ, ਜੇਰ ਉਹ ਕਹਿੰਦੇ ਸੀ ਪੈ ਗਈ ਬੰਦਿਆਂ ਦੇ, ਜਿਹਦਾ ਆਪਾਂ ਖਰੀਦੀ ਉਹ ਕਹਿੰਦੇ ਵੀ ਜੇਰ ਪੈ ਗਈ। ਆਪਾਂ ਸੁਬਾਹ ਜਾਂਦੀ, ਮੇਰਾ ਮਤਲਬ 8:30 ਵਜੇ ਮੈਂ ਇਹਦਾ 3 ਕਿਲੋ ਬੌਲਾ ਕੱਢ ਕੇ ਆਪ ਲਿਆਇਆ ਜਾਂਦੀ, ਆਪਣੇ ਕੋਲੇ 10 ਕੁ ਵਜੇ ਆਈ ਵੈੜ ਇਹ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਨੂੰ ਵੀਰੇ ਜਿਹੜੇ ਹਿਸਾਬ ਨਾਲ ਤਿਆਰੀ ਆ, ਥਣ ਲੱਗਾ ਜਾਂ ਵੈੜ ਨੂੰ, ਜਾਣੀ 17-18 ਲੀਟਰ ਦੁੱਧ ਪਿਆਉਣਾ ਚਾਹੀਦਾ। ਬਾਕੀ ਅਗਲੀ ਸੇਵਾ ਦਾ ਨਾ, ਪਹਿਲਾਂ ਵੱਛੀ ਆ, ਚਾਰ ਦੰਦ ਮੂੰਹੋਂ ਆ, ਪੂਰੇ ਕੰਮ ਦੀ ਵੱਛੀ ਆ, ਦੁੱਧ ਇਹਨੂੰ ਪਿਆਉਣਾ ਚਾਹੀਦਾ ਕਿਉਂਕਿ ਜਾਨ ਵਾਲੀ ਵੱਛੀ ਆ, ਕਿਹੜਾ ਮਰੀ ਹੰਭੀ ਆ।
ਠੀਕ ਹੈ। ਮਗਰ ਰਾਜਾ ਕਿ ਰਾਣੀ?
ਮਗਰ ਰਾਜਾ ਵੀਰੇ।
ਕੱਢੀ ਠੀਕ ਹੈ, ਮਾਰ ਦੇ।
ਚਵਾਈ ਚਬੂਈ ਦੀ ਇੱਕ ਨੰਬਰ ਆ। ਆਪਾਂ ਧਾਰਾਂ ਵੀ ਮਾਰ ਦੇਣੇ ਜੱਟ ਹੂੰ ਲੈ ਪੁੱਤ।
ਦੋਸਤੋ, ਧਾਰਾਂ ਮਾਰ ਕੇ ਬਾਈ ਕਹਿੰਦਾ ਆਪਾਂ ਵਿਖਾ ਦਿੰਨੇ ਆ।
ਹੂੰ
ਚਵਾਈ ਚੂਈ ਦੀ ਇੱਕ ਨੰਬਰ ਆ, ਬਾਕੀ ਤੁਸੀਂ ਵੇਖ ਹੀ ਲੈਣੀਆਂ ਧਾਰਾਂ। ਥਣ ਪੂਰਾ ਚੰਗਾ।
ਹਾਂ, ਨਿਆਣਾ ਪਾਉਣਾ ਪਾ ਲਾ, ਨਹੀਂ ਪਾਉਣਾ ਨਾ ਪਾ ਲੈ।
ਨਿਆਣਾ ਪਾਉਣਾ ਤਾਂ ਪਾ ਲਓ, ਨਹੀਂ ਪਾਉਣਾ ਤਾਂ ਕੋਈ ਚੱਕਰ ਨਹੀਂ। ਚਵਾਈ ਵੇਖੋ, ਡਾਂਗ ਵਰਗੀ ਚਵਾਈ ਆ।
ਪੂਰੀ ਮੋਟੀ ਚਵਾਈ ਆ। ਨਿਆਣਾ ਵੀ ਲੈਂਦੀ ਆ, ਇਹ ਨਹੀਂ ਗੱਲ ਕੋਈ ਵੀ ਆ ਨਿਆਣਾ ਲੈਂਦੀ ਨਹੀਂ। ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ।
ਠੀਕ ਹੈ, ਪਾਉਣਾ ਤਾਂ ਪਾ ਲਓ ਬਾਈ ਕਹਿੰਦਾ, ਨਹੀਂ ਪਾਉਣਾ ਤਾਂ ਤਾਂ ਵੀ ਕੋਈ ਚੱਕਰ ਨਹੀਂਗਾ।
ਸੀਲ ਠੰਡੀ ਆ।
ਸੀਲ ਸਾਊ ਆ। ਦੂਜਾ ਸੂਆ, ਪਹਿਲਾ ਸੂਆ, ਮੂੰਹ ਤੋਂ ਚਾਰ ਦੰਦ, ਚੌਗੀ ਵੱਛੀ, ਸੀਲ ਸਾਊ ਫੁੱਲ ਹੈ।
ਪਹਿਲਾ ਪਹਿਲਾ ਸੂਆ ਵੀਰੇ। ਹਾਂ, ਸੀਲ ਠੰਡੀ ਪੂਰੀ ਆ ਵੀਰੇ। ਹਾਂ,
ਨਿਆਣਾ ਪਾਉਣਾ ਤਾਂ ਪਾਲੇ, ਨਹੀਂ ਪਾਉਣਾ ਤਾਂ ਵੀ ਕੋਈ ਚੱਕਰ ਨਹੀਂ। ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਰਾਤ ਦੀ ਸੂਈ ਆ, ਜੇਰ ਪੈ ਗਈ ਆ ਬਾਈ ਕਹਿੰਦਾ।
ਦੁੱਧ ਵੀ ਨਾਲੇ ਮੱਝਾਂ ਵਰਗਾ ਹੋ ਵੀਰੇ।
ਠੀਕ ਹੈ,
ਹਾਂ, ਵੱਛੀ ਬਹੁਤ ਚੰਗੀ ਵੱਛੀ, ਜਾਨ ਵਾਲੀ ਵੱਛੀ ਆ, ਮਰੀ ਹੰਭੀ ਵੱਛੀ ਆ।
ਸੁਬਾਹ ਬਾਈ ਦੱਸਦਾ ਕਿ 3 ਕਿਲੋ ਬੌਲੀ ਅਗਲੇ ਦੇ ਘਰੋਂ ਮੈਂ ਚੋ ਕੇ ਪਾਸ ਕਰਕੇ ਲਿਆਇਆ। 3 ਕਿਲੋ ਹਵਾਨੇ ਚੋਂ ਬੌਲੀ ਕੱਢੀ ਆ। ਪਹਿਲਣ ਵੱਛੀ, ਨਵਾਂ ਹਾਣ। ਨਹੀਂ ਆਮ ਕਈ ਭੈਣ ਭਰਾ ਕਹਿੰਦੇ ਪਹਿਲਣਾਂ ਗਰਮ ਹੁੰਦੀਆਂ, ਪਰ ਪੂਰੀ ਸੀਲ ਹੈ, ਠੋਸ ਨਿੱਗਰ ਹਵਾਨਾ।
ਪੂਰੀ ਐ ਠੰਡੀ ਆ ਵੀਰੇ, ਭਾਵੇਂ ਚੌਂਕ 'ਚ ਖੜ ਕੇ ਧਾਰਾਂ ਮਰਾ ਲਈ ਵੱਛੀ ਦੀਆਂ।
ਠੀਕ ਹੈ।
ਹਾਂ, ਵੇਖ ਥਣ ਕੇ ਜਾ ਲੱਗਾ ਵੀ ਆ ਲੱਖ ਵਾਲੀ ਉਹ ਵੀ ਇਹ ਤੋਂ ਡਰਦੀ ਮਾੜਾ ਜਿਹਾ।
ਮੋਟਾ ਹੱਥ ਚਵਾਈ ਵਾਲਾ ਜਾਨ ਵਾਲਾ ਥਣ ਆ।
ਜਾਨ ਵਾਲੀ ਆ।
ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ। ਮੈਨੂੰ ਵੀ ਘਰੇ ਦੁੱਧ ਪੀਣ ਵਾਲੇ ਭੈਣ ਭਰਾ ਆਮ ਹੀ ਫੋਨ ਲਾਉਂਦੇ, ਬਾਈ ਯਾਰ ਹਿੰਮਤ ਸੀਲ ਸਾਊ ਵੈੜ ਲੈਣੀ ਆ। ਲੈਣੀ ਆਪਾਂ ਸੂਈ ਸਵਾਈ ਆ, ਦੁੱਧ ਭਾਵੇਂ ਕਿਲੋ ਘੱਟ ਦੇ ਦੇ ਪਰ ਹੋਵੇ ਸੀਲ।
ਵਿੱਥੀ ਬੁੱਥੀ ਵਿਖਾ ਦੇ ਵੇਲਾ, ਮਰਲੇ ਮਰਲੇ ਤੇ ਥਣ ਲੱਗਾ।
ਹੂੰ
ਥਣ ਕਿੰਨਾ ਪੀੜ੍ਹੀ ਦੇ ਪਾਵਿਆਂ ਵਰਗਾ ਮੋਟਾ ਥਣ ਲੱਗਾ ਵੀਰੇ। ਇਹੋ ਜਿਹਾ ਲੱਖ ਵਾਲੀ ਗਾਂ ਨੂੰ ਥਣ ਨਹੀਂ ਲੱਗਦਾ ਜਿਹੜਾ ਇਹਨੂੰ ਲੱਗਾ।
ਹੂੰ ਹਾਂ, ਇਹ ਤਾਂ ਗੱਲ ਹੈਗੀ ਆ।
ਹਾਂ
ਜਾਇਜ਼ ਮੁੱਲ ਜਮਾਂ ਆਪਾਂ ਬੇਅੰਤ।
ਵੀਰੇ, ਜੇ ਕਿਸੇ ਕੋਲੇ ਹੋਰ ਹੁੰਦੀ, ਤੈਨੂੰ ਪਤਾ ਤੂੰ ਵੀ ਵੀਡੀਓ ਬਣਾਉਣਾ, ਅਗਲੇ ਨੇ 65,000 ਵੱਛੀ ਦਾ ਮੰਗਣਾ ਸੀ।
ਹੂੰ ਹੂੰ
ਆਪਣਾ ਮੁੱਲ ਹੁੰਦਾ ਜਾਇਜ਼ ਮੁੱਲ ਕਰਾਉਣਾ 60 ਕਰਾ ਲਓ, ਆਪਾਂ ਵੱਛੀ 53,000 ਦੀ ਦੇ ਦੇਣੀ।
53 ਦੀ ਜਮਾਂ ਜਾਇਜ਼।
53 ਦੀ ਆਫਰ ਹੀ ਆ ਯਾਰ। ਹਾਂ ਵੇਖ ਲਾ, ਦੇ ਦੂ ਆ ਭਾ ਕੋਈ।
ਹਾਂ।
ਪੂਰੀ ਚੰਗੀ ਵੱਛੀ ਆ, ਅਗਲਾ ਕੋਲੇ ਆ ਕੇ ਵੇਖ ਲੇ।
ਦੋਸਤੋ ਜਮਾਂ ਜਾਇਜ਼ ਮੁੱਲ।
ਹਾਂ
ਬਾਈ ਕਹਿੰਦਾ ਹੋਰ ਕਿਸੇ ਦੇ ਘਰੇ ਖੜੀ ਹੁੰਦੀ 65 ਮੁੱਲ ਕਰਨਾ ਹੀ, ਆਪਾਂ ਕੋਈ 60 ਨਹੀਂ ਕਰਨਾ, 53,000 ਦੀ ਦੇ ਦੇਣੀ ਆ, ਜਮਾਂ ਜਾਇਜ਼ ਮੁੱਲ ਆ। ਮੈਂ ਅੱਗੇ ਵੀ ਕਹਿਣਾ ਉਹਨਾਂ ਦੁਬਾਰਾ ਵੀ ਕਹਿ ਦੇਣਾ, 4-5 ਪਿੰਡ ਤੁਰ ਫਿਰ ਕੇ ਅਗਲਾ ਗੇੜਾ ਦੇ ਆਵੇ। ਜੇ ਇੰਨੀ ਚੰਗੀ ਵੱਛੀ ਪਹਿਲਣ ਤਾਜੀ ਸੂਈ ਸਵਾਈ ਇੰਨੇ ਦੁੱਧ ਵਾਲੀ ਘੱਟ ਪੈਸਿਆਂ 'ਚ ਮਿਲਦੀ ਹੋਈ ਤਾਂ ਅਗਲਾ ਲੈ ਲੇ, ਪਰ ਮੈਨੂੰ ਨਹੀਂ ਲੱਗਦਾ ਇੰਨੀ ਚੰਗੀ ਵੱਛੀ ਕੋਈ 53,000 ਦੀ ਦੇ ਦੂ।
ਯਾਰ, ਆਪਣੇ ਵਾਲਾ ਭਾਅ ਮਿਲਣਾ ਨਹੀਂ, ਅਗਲਾ ਗੇੜਾ ਦੇ ਆਵੇ ਚਾਰੇ ਪਾਸੇ, ਫੇਰ ਮੇਰੇ ਨਾਲ ਆ ਕੇ ਸੌਦਾ ਕਰੇ। ਜੇ ਆਹ ਭਾਅ ਵੱਛੀ ਦੇ ਜੇ ਕੋਈ, ਫਿੱਟੇ ਮੂੰਹ ਕਹਿ ਦੀ।
ਹਾਂ, ਸਹੀ ਗੱਲ ਆ, ਜਮਾਂ ਜਾਇਜ਼ ਮੁੱਲ, ਵਿੱਚੋਂ ਛੋਟ ਛੱਪਾ 5-400 ਦਾ ਬਾਈ ਕਰ ਦੂ ਮਾਨਤਾਨ, ਬੇਫਿਕਰ ਹੋ ਕੇ ਆ ਜਾਓ।
ਹਾਂ
17-18 ਕਿਲੋ ਖੁੱਲਾ ਦੁੱਧ ਪਿਆ ਜੂ।
ਜਮਾਂ ਗਿੱਲਾ ਨਾੜੂਗਾ ਪਿਆ ਵੇਲਾ ਬੱਚੇ ਦਾ ਮੱਝ ਦਾ।
ਹਾਂ, ਤੇ ਦੁੱਧ ਵੀ ਹੋਊ ਮੱਝ ਵਰਗਾ, ਜਮਾਂ ਲੇਟ ਵਰਗਾ। ਮੱਝ ਲੈਣੇ ਨੇ ਦੁੱਧ ਵਾਲੀ 1.5 ਲੱਖ ਦੀ ਆਉਂਦੀ ਆ, ਤੇ ਫੰਡਰ ਮੱਝ ਵੀ ਨਹੀਂ ਅਗਲਾ ਪਿਆ 52,000 ਦੀ ਦਿੰਦਾ। ਇਹ ਤਾਂ ਫੇਰ ਤਾਜੀ ਸੂਈ ਵੱਛੀ ਆ।
ਥਣ ਹੀ ਬਹੁਤ ਚੰਗਾ ਲੱਗਾ ਵੀਰੇ।
ਹਾਂ, ਨਾਲੇ ਗਰਮੀ ਤੇ ਸਿਆਲ ਦੋਵੇਂ ਰੁੱਤਾਂ ਝੱਲਣ ਵਾਲੀ ਵੱਛੀ ਆ। ਹੁਣ ਸਿਆਲ ਤਾਂ ਲੰਘ ਚੱਲਿਆ, ਮਹੀਨਾ ਕੀ ਰਹਿ ਗਿਆ ਹੋਰ, ਇਦੂ ਗਾਂਹ ਗਰਮੀ ਆ ਜਾਣੀ ਆ।
ਨਾਲੇ ਦੁੱਧ ਦੀ ਫੈਟ ਵੀ ਵਧ ਗਿਆ, ਉਹ ਐ ਨਹੀਂ ਡੈਰੀ ਵਾਲਾ ਨੱਕ ਮਾਰੂਗਾ, ਮੈਂ ਵਰਗਾ ਦੁੱਧ ਹੋਊਗਾ।
ਹਾਂ, ਮੱਝ ਵਰਗਾ ਦੁੱਧ ਹੋਊ ਤੇ ਨਾ ਹੀ ਇਹ ਗਰਮੀ ਬਣਾਵੇ, ਗਰਮੀ ਰਹਿਤ ਵੱਛੀ ਆ। ਹਾੜ ਸਿਆਲ ਜਿਵੇਂ ਮਰਜ਼ੀ ਚਵਾਈ ਕਰਿਓ। 2 ਨੰਬਰ ਤੇ ਆ ਬਾਈ।
ਇਹ 2 ਨੰਬਰ ਵੀਰੇ ਜਾਂਦੀ ਇੱਕ ਹਫ਼ਤੇ ਦੀ ਕੱਚੀ ਆ, ਹਨਾ।
ਠੀਕ ਹੈ।
ਜਿਹੜੇ ਭੈਣ ਭਰਾ ਨੇ ਲੈਣੀ ਆ ਨਾ, ਆਪਾਂ ਤੈਨੂੰ ਪਤਾ ਮਾਲ ਆਪਣਾ ਖਰੀਦਦਾ, ਉਹਨੇ ਆਪਦੀ ਸਮਝ ਨਾਲ ਲੈਣੀ ਹੈ ਨਾ। ਤੇ ਦੁੱਧ ਦੀ ਆਪਾਂ ਨੂੰ ਬਹੁਤ ਸਲਾਹਤ ਆਈ ਇਹਦੀ।
ਠੀਕ ਹੈ।
ਦੁੱਧ ਜਿਹਤੋਂ ਆਪਾਂ ਖਰੀਦੀ, ਉਹ ਕਹਿੰਦਾ ਵੀ ਮੈਂ 25 ਕਿਲੋ ਦੁੱਧ ਚੋਇਆ।
ਅੱਛਾ।
ਤੂੰ ਯਾਰ ਆਪ ਵੇਖ ਲੈ ਵੀਰੇ, ਦੇਣਾ ਚਾਹੀਦਾ। ਕਿੱਡੀ ਵਹਿੜ ਆ, 69 ਗਰਾਂ ਟਰੈਕਟਰ ਨੂੰ ਲੰਮੀ ਪਈ ਆ ਪੂਰੀ, ਵੱਡੀ ਬੁੱਢੀ ਢਿੱਲਾਂ ਢੁੱਲਾਂ ਵਿਖਾ ਦੇ।
ਹਾਂ, ਬਜਟ ਤਾਂ ਵੱਡੀ ਹੈ।
ਇੱਕ ਹਫ਼ਤੇ ਦੀ ਕੱਚੀ ਆ, ਇੱਕ ਦੋ ਦਿਨ ਉਧਰ ਉਧਰ ਹੋ ਕੇ ਪਸ਼ੂ ਪਹਿਲਾਂ ਵੀ ਸੂ ਪੈਂਦਾ, 2 ਦਿਨ ਵੱਧ ਵੀ ਲੈ ਜਾਂਦਾ।
ਠੀਕ ਹੈ, ਕੱਢੀਏ ਬਾਹਰ। ਦੋਸਤੋ ਹਫਤੇ ਦੀ ਕੱਚੀ ਹੈ। ਬਾਈ ਕਹਿੰਦਾ ਦੁੱਧ ਦੀ ਬਹੁਤ ਸਲਾਹ ਆਈ ਇਹਦੀ, 25 ਕਿਲੋ ਦੁੱਧ ਬਾਈ ਕਹਿੰਦਾ, ਉਹ ਕਹਿੰਦੇ ਅਸੀਂ ਚੋਇਆ। ਝੂਠ ਮਾਰਨ ਨੂੰ ਤਾਂ ਬਾਈ ਇੱਕ ਨੰਬਰ ਦਾ ਵੀ 20-22 ਕਿਲੋ ਕਹਿ ਜਾਂਦਾ, ਜੇ ਕਹਿਣਾ ਹੁੰਦਾ ਤਾਂ ਇੱਕ ਨੰਬਰ ਦਾ ਵੀ ਕਹਿ ਜਾਂਦਾ ਬਾਈ 20-22 ਕਿਲੋ ਦੇਊਗੀ, ਪਰ ਉਹਦਾ 17-18 ਕਿਹਾ ਬਾਈ ਨੇ, ਇਹਨੇ ਦਿੱਤਾ ਹੋਊਗਾ, ਅਗਲੇ ਨੇ ਬਾਈ ਨੂੰ ਕਿਹਾ ਤਾਂ ਹੀ ਬਾਈ ਨੇ ਤੁਹਾਨੂੰ ਕਿਹਾ।
ਹਾਂ ਕਹਿ ਸਕਦਾ ਸੀ। ਹਾਂ ਆਪਾਂ ਯਾਰ 22 ਤੇ ਹੀ ਮੰਨ ਕੇ ਤਾਂ ਆਪਾਂ ਵੀ ਲਈ, ਆਪਾਂ ਨੂੰ ਅਗਲੇ ਨੇ 25 ਕਿਹਾ। ਐਡੀ ਯਾਰ ਵਹਿੜ ਨੂੰ ਤੂੰ ਆਪ ਲਾ ਇੰਨਾ ਵੀਡੀਓ ਬਣਾਉਣਾ, ਵਹਿੜ ਯਾਰ ਕਿੱਡੀ ਆ।
ਹਾਂ ਦੋਸਤੋ ਵੈੜ ਹਾਂ ਫੁੱਲ ਵੱਡੀ ਆ, 22-23 ਕਿਲੋ ਦੀ ਤਾਂ ਬਾਈ ਕਹਿੰਦਾ ਮੈਂ ਹੀ ਗਾਰੰਟੀ ਦੇ ਦੂੰਗਾ, ਮੈਂ 22-23 ਕਿਲੋ ਮੰਨ ਕੇ ਲਈ ਆ।
ਅਗਲਾ ਭੋਰਾ ਭੋਰਾ ਨੂੰ 25 ਕਹਿੰਦਾ, ਵਹਿੜ ਵੇਖ ਕਿੱਡੀ ਪਈ ਆ ਲੰਮੀ, ਕਿੱਡੀ ਵਹਿੜ ਆ ਯਾਰ।
ਹਾਂ, ਬਾਕੀ ਐਡੀ ਵੈੜ ਜੇ ਇੰਨਾ ਦੁੱਧ 22-23 ਕਿਲੋ ਭੋਲੇ ਜਿਹੇ ਹੱਥ ਨਾਲ ਦਿੰਦੀ ਨਹੀਂ, ਫਿਰ ਦੇਣਾ ਵੀ ਕਿਹੜੇ ਆ।
ਬਾਕੀ ਹੋਰ ਦੇ ਆਉਂਦੀ ਤਾਂ ਬਾਈ ਅਗਲੇ ਨੇ ਕਹਿ ਦੇਣੇ ਫਾਰਮ ਚੋਂ ਲਈ, ਆਪਾਂ ਘਰੇਲੂ ਬੰਦੇ ਤੋਂ ਵਹਿੜ ਲਈ, ਕੋਈ ਫਾਰਮ ਚੋਂ ਨਹੀਂ ਲਈ।
ਦੋਸਤੋ ਇਹ ਇਹ ਵੀ ਗੱਲਾਂ ਹੈਗੀਆਂ, ਕਈ ਐਵੇਂ ਤਾਲੂ ਨਾਲ ਲਾ ਕੇ ਛੱਡ ਦਿੰਦੇ ਆ ਵੱਡੀ ਜੀ ਵੈੜ ਵੇਖ ਕੇ ਬਾਈ ਫਾਰਮ ਚੋਂ ਲਈ ਆ।
ਹਾਂ, ਫਾਰਮ ਚੋਂ ਲਈ ਆ ਹੈ, ਤੇ ਫਾਰਮ ਵਾਲਾ ਪਤਾ ਤੈਨੂੰ ਨਿਸਲ ਕਰ ਦਿੰਦਾ ਫਾਰਮ ਵਾਲਾ ਐਵੇਂ ਥੋੜਾ ਦੇਈ ਜਾਂਦਾ।
ਹਾਂ, ਫਾਰਮ ਵਾਲਾ 2-2.5 ਲੱਖ ਤੋਂ ਘੱਟ ਤਾਂ ਗੱਲ ਹੀ ਨਹੀਂ ਕਰਦਾ ਬਾਈ।
ਹਾਂ, ਬਾਕੀ ਕੂਨੀ ਪੂਰੀ ਆ ਤੇ ਲੇਵਾ ਥਣ ਵਿਖਾ ਦੇ, ਕਿੰਨੀਆਂ ਵਿਥੀਆਂ ਬੁੱਥੀਆਂ, ਚੰਗਾ ਕਿੰਨਾ ਥਣ।
ਹਾਂ ਹਾਂ,
ਇਹੀ ਹਫਤਾ ਕਿਤੇ ਲੇਟ ਪਾਉਂਦੇ ਇਹਦੀ ਵੀਡੀਓ ਆਪਾਂ ਸਵਾ ਸਵੂ ਕੇ ਤੇ ਵੱਛੀ ਮੈਂ ਨਾ ਜਾਨ ਕੱਢ ਦੇਣੀ ਸੀ ਵੱਛੀ ਨੇ ਵੀਡੀਓ ਵੇਖਣ ਵਾਲੇ ਦੀ ਵੀ, ਇੰਨਾ ਲੇਵਾ ਕਰਨਾ ਵੱਛੀ ਨੇ।
ਤਿਆਰ ਕਰਕੇ ਜਾਇਜ਼ ਮੁੱਲ, ਜਾਇਜ਼ ਮੁੱਲ।
ਜਾਇਜ਼ ਮੁੱਲ ਵੀਰੇ, ਅੱਜ ਦਾ ਮੁੱਲ ਹੈਗਾ 66,000 ਰੁਪਏ ਦੇ ਦੇਣੀ ਆ।
ਠੀਕ ਆ,
ਤੇ ਜੇ ਸਵਾ ਕੇ ਹੁੰਦੀ ਵੱਛੀ ਇਹ ਹੁੰਦਾ ਤਾਂ 75,000 ਨੂੰ ਵੱਛੀ ਵੇਚ ਗਏ। ਬਾਈ ਇਹੀ ਕੱਚੀ ਕੱਚੀ ਦਾ ਹੀ ਮੁੱਲ ਆ ਜਿਹੜਾ ਹਫਤਾ 10 ਦਿਨ ਵਾਲਾ ਸਾਂਭ ਲੂ।
ਸਹੀ ਆ, ਜਮਾਂ ਜਾਇਜ਼ ਮੁੱਲ।
ਹਾਂ, ਨਾਲੇ ਰੁੱਤ ਵਧੀਆ ਹੈ ਹਨਾ,
ਹਾਂ ਦੋਸਤੋ, 66,000 ਦੀ ਬਾਈ ਕਹਿੰਦਾ ਅੱਜ ਦੇਣੀ ਆ, ਜੇ ਤਿਆਰ ਕਰਕੇ ਹਫਤਾ ਸਾਂਭ ਕੇ ਲੋੜਾਂ ਤੇ ਵੇਚਾਂਗੇ ਫੇਰ ਨਹੀਂ ਮਿਲਣੀ।
ਫੇਰ ਨਹੀਂ ਇੰਨੇ ਦੀ ਮਿਲਣੀ। ਫੇਰ ਕਈ ਵਾਰ ਬੰਦੇ ਆਏ ਹੁੰਦੇ ਆ, ਕਈ ਵਾਰ ਇੱਕ ਵੀਡੀਓ 'ਚ ਪਾਈ ਹੁੰਦੀ ਆ, ਅਗਲਾ ਕਹਿੰਦਾ ਯਾਰ ਉਦਾਂ ਤਾਂ ਤੂੰ ਇੰਨੇ ਦੀ ਆਂਦਾ ਸੀ।
ਹਾਂ
ਅਗਲੇ ਨੇ ਬਈ ਸਾਂਭਣੀ ਵੀ, ਅਗਲੇ ਨੇ ਵੱਧ ਲੈਣੇ ਹੀ ਆ ਪੈਸੇ ਜੋ ਸਾਂਭਣੀ ਆ ਨਾ। ਹਾਂ, ਤੇ ਕਿਹੜਾ ਵੀ ਬਾਹਲੀ ਐ ਸਾਂਭਣੀ ਪੈਣੀ ਆ, ਇਹ ਹਫਤਾ 10 ਦੇਣੀ ਆ।
ਹਾਂ, ਇਹ ਤਾਂ ਗੱਲ ਹੈਗੀ ਆ। ਹਾਂ ਦੋਸਤੋ, ਹਫਤਾ 10 ਦਿਨ ਜੇ ਬਾਈ ਸਾਂਭੂਗਾ, ਤੁਹਾਨੂੰ ਵੀ ਪਤਾ 5-7 ਹਜ਼ਾਰ ਖਾਊਗੀ ਤੇ ਫਿਰ ਅਗਲੇ ਨੇ ਮੁੱਲ ਵੱਧ ਕਰਨਾ।
ਐ ਲਟ ਕੇ ਸੂਗੀ। ਹਾਂ, ਝੋਲੀ ਝਾਲੀ ਵੇਖ ਵੱਛੀ ਦੀ, ਬਰੀਕੀ ਵੇਖ ਕਿੰਨੀ ਚੰਗੀ ਲੰਮੀ ਆ, ਇਹ ਕਿਹੜਾ ਕੋਈ ਦੋਗਲੀ ਆ, ਨਸਲ ਵਾਲੀ ਆ ਵੈੜ ਪੂਰੀ।
ਹਾਂ, ਪਤਲੇ ਪਿੰਡੇ ਦੀ ਆ।
ਹਾਂ ਹਾਂ, ਪਤਲੇ ਪਿੰਡੇ ਦੀ, ਬਰੀਕ ਚੰਕ, ਲੰਮੀ ਲੰਮੀ ਵੇਖ ਲਾ, 9 ਫੁੱਟ ਲੰਮੀ ਹੋਊਗੀ।
ਹਾਂ, 9 ਫੁੱਟ ਬਾਈ ਕਹਿੰਦਾ ਲੰਬੀ ਆ, ਜਿਹਤੋਂ ਲਈ ਉਹਨੇ 25 ਲੀਟਰ ਦੀ ਗਾਰੰਟੀ ਦਿੱਤੀ ਹੈ, ਪਰ ਬਾਈ ਕਹਿੰਦਾ 22-23 ਕਿਲੋ ਦੀ ਤਾਂ ਆਪਾਂ ਵੀ ਗਾਰੰਟੀ ਦੇ ਦਾਂਗੇ।
ਹਾਥੀ ਦਾ ਇਕੱਠੀ ਹੋ ਕੇ ਪਊਗੀ, ਹਾਥੀ 'ਚ ਇਕੱਠੀ ਹੋ ਕੇ ਪਊਗੀ, ਇੰਨੀ ਲੰਮੀ ਆ।
ਠੀਕ ਹੈ, ਹਾਥੀ 'ਚ ਬਾਈ ਕਹਿੰਦਾ ਆਉਣੀ ਨਹੀਂ ਪੂਰੀ, ਮਗਰ ਵੰਗਾ ਤੁਹਾਨੂੰ ਪਤਾ ਹੀ ਲੱਗ ਜਾਂਦਾ, ਉਹ 'ਚ ਇਕੱਠਾ ਜਿਹਾ ਹੋ ਜਾਂਦਾ ਜਾਨਵਰ।
ਹਾਂ ਹਾਂ, ਆ ਵੀ ਹਾਥੀ 'ਚ ਵੰਗਾ ਲੱਗਦਾ। ਹਾਂ, ਹਾਥੀ ਦਾ।
ਹਾਂ, ਆ ਵੀ ਇੱਥੇ ਲੱਗਾ ਵਾ।
ਹਾਂ, ਪੈਕ ਅਪ ਗੱਡੀ 'ਚ ਲੋਟ ਆਉਣੀ ਲੰਮੀ ਪੂਰੀ।
ਹਾਂ ਹਾਂ, ਪੈਕਅਪ ਗੱਡੀ 'ਚ ਬਾਈ ਕਹਿੰਦਾ ਆਉਣੀ ਆ, ਜਮਾਂ ਜਾਇਜ਼ ਮੁੱਲ 66,000 ਦੀ ਦੇ ਦੇਣੀ ਆ। ਇਹਦਾ ਵੀ ਦੁੱਧ ਮੱਝਾਂ ਵਰਗਾ ਹੋਊ, ਉਹਦਾ ਵੀ, ਕਿਉਂਕਿ ਇਹਨਾਂ ਦੇ ਵਿੱਚੋਂ HF ਨਸਲ ਦੀ ਜਾਤ ਵਾਲੀ ਵੈੜ ਕੋਈ ਵੀ ਨਹੀਂ। ਦੁੱਧ ਮੱਝਾਂ ਵਰਗਾ ਹੋਊ, ਪਰ ਪਿਆ ਦੇਣਾ HF ਵੈੜ ਜਿੰਨਾ ਹੀ ਦੁੱਧ, 2 ਨੰਬਰ ਨੇ।
ਰੇਲ ਦੇ ਡੱਬੇ ਜਿੱਡੀ ਆ ਯਾਰ।
ਹਾਂ, ਰੇਲ ਗੱਡੀ ਦੇ ਡੱਬੇ ਜਿੱਡੀ ਆ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜਮਾਂ ਜਾਇਜ਼ ਮੁੱਲ। ਮੈਂ ਪਹਿਲਾਂ ਵੀ ਕਿਹਾ ਤੁਰ 2-4 ਪਿੰਡ ਤੁਰ ਫਿਰ ਕੇ ਗੇੜਾ ਦੇ ਲਓ, ਨਾਲੇ ਤੁਹਾਨੂੰ ਮੁੱਲ ਦਾ ਵੀ ਪਤਾ ਲੱਗ ਜੂਗਾ ਕਿ ਜਾਨਵਰ ਕਿੰਨੇ ਕਿੰਨੇ ਦਾ ਮਿਲਦਾ। ਬਾਅਦ ਚ ਬਾਈ ਦੇ ਘਰੇ ਆਓ, ਨਾਲੇ ਤੁਹਾਨੂੰ ਮਨ 'ਚ ਕੋਈ ਧੜਕੂ ਨਹੀਂ ਰਹਿੰਦਾ।
ਯਾਰ ਅਗਲਾ ਬੁੱਢੀਆਂ ਦਾ ਮੁੱਲ ਬਈ ਜ਼ਿਆਦਾ ਕਰ ਦਿੰਦਾ, ਅਗਲਾ ਬੁੱਢੀਆਂ ਗਾਈਆਂ ਦਾ ਮੁੱਲ ਜ਼ਿਆਦਾ ਕਰ ਦਿੰਦਾ, ਆਪਣਾ ਤਾਂ ਨਵਾਂ ਹਾਣਾ ਯਾਰ ਹਨਾ।
ਹਾਂ, ਨਾਲੇ ਫਿਰ ਮਨ ਜਿਹਾ ਖੜ ਜਾਂਦਾ ਕਿ ਨਹੀਂ ਆਵਾਜ਼ ਸੱਚੀ ਇੰਨੀ ਆਈ ਜਾਂਦੀ ਸਾਰੇ ਪਾਸਿਓਂ, ਫਿਰ ਮਗਰੋਂ ਸੌਦਾ ਵਹਿੰਦੀ ਹੋ ਜਾਂਦਾ।
ਲੇਵਾ ਵੇਖ ਲਾ, ਫਿਟਿੰਗ ਵਾਲਾ ਲੇਵਾ, ਨਾਲੇ ਪੱਕੇ ਹਵਾਨੇ ਦੀ ਆ।
ਹਾਂ, ਠੋਸ ਨਿੱਗਰ ਹਵਾਨਾ। ਫੋਨ ਨੰਬਰ ਸਕਰੀਨ ਤੇ। 17-18 ਕਿਲੋ ਖੁੱਲਾ ਦੁੱਧ ਪਿਆ ਜੂ, ਹੋਊ ਵੀ ਮੱਝ ਵਰਗਾ, ਬਾਕੀ ਦੁੱਧ 7-8 ਸੂਏ ਪਿਆਊ, ਕਿਉਂਕਿ ਪਹਿਲਣ 4 ਦੰਦ ਵੱਛੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।